ਉਹ ਕਹਿੰਦੇ ਰਾਮ ਤੇਰੇ ਅੰਦਰ ਹੈ, ਪਿੱਛੇ ਨੂੰ ਮੁੜ ਜਾ ਅੰਦਰ ਨੂੰ, ਇੱਥੇ ਬਹਿ ਕੇ ਦੇਖ, ਅੰਦਰ ਹੈਗਾ ਰਾਮ। ਪਾਂਡੇ ਨੂੰ ਕਿਹਾ ਕਬੀਰ ਨੇ ਵੀ ਰਾਮ ਅੰਦਰ ਹੈ। ਭਾਂਡਾ ਕਦੋਂ ਮੰਨਦਾ ਬਾਹਮਣ, ਪੰਡਤ ਕਦੋਂ ਮੰਨਦਾ? ਪੰਡਿਆ ਕਵਣ ਕੁਮਤ ਤੁਮ ਲਾਗੇ, ਕਿਹੜੀ ਪੁੱਠੀ ਮੱਤ ਫੜ ਲਈ, ਬਾਹਰ ਮੰਨਦਾ ਰਾਮ ਨੂੰ। ਬੂਡੋਗੇ ਪਰਵਾਰ ਸਕਲ ਸਿਉ ਸਾਰੀ ਲਾਇ ਕੇ ਸੰਗਤ ਨੂੰ, ਆਪਣੇ ਚੇਲਿਆਂ ਨੂੰ ਡੁੱਬ ਜਾਣਾ ਤੈਂ। ਰਾਮ ਨਾ ਜਪੋ ਅਭਾਗੇ। ਤੂੰ ਰਾਮ ਨੂੰ ਨਹੀਂ ਸਮਝ ਰਿਹਾ ਰਾਮ ਕੀ ਹੈ। ਡੁੱਬ ਜਾਏਗਾ ਜੇ ਰਾਮ ਨਹੀਂ ਸਮਝਿਆ ਤੂੰ। ਰਾਮ ਤਾਂ ਤੇਰੇ ਅੰਦਰ ਹੈ, ਲੋਕਾਂ ਨੂੰ ਕਹਿਣਾ ਬਾਹਰ ਹੈ। ਹੁਣ ਜੇ ਪੰਡਤ ਰਾਮ ਅੰਦਰ ਕਹਿ ਦੇਵੇ, ਪੰਡਤ ਤਾਂ ਮਰ ਜਾ ਭੁੱਖਾ। ਉਹਨੂੰ ਪਤਾ ਵੀ ਹੈ ਤਾਂ ਵੀ ਨਹੀਂ ਕਹਿੰਦਾ। ਸਭੈ ਘਟ ਰਾਮ ਬੋਲੇ। ਫਿਰ ਕਬੀਰ ਕਹਿੰਦਾ, ਮੈਂ ਦੱਸਾਂ, ਸਭੈ ਘਟ ਰਾਮ ਬੋਲੇ, ਤੇਰੇ ਅੰਦਰ ਬੋਲਦਾ ਨਹੀਂ ਕੁਛ? ਅੰਤਰਾਤਮਾ ਦੀ ਆਵਾਜ਼ ਤੂੰ ਮੰਨਦਾ ਨਹੀਂ? ਕਹਿੰਦਾ ਮੰਨਦਾ। ਫਿਰ ਦੱਸ, ਮੈਂ ਕਹਿੰਦਾ ਉਹ ਰਾਮ ਬੋਲਦਾ, ਰਾਮ ਬੋਲੇ, ਰਾਮਾ ਬੋਲੇ।